ਗੁਜ਼ਾਰਾ ਕਿੱਦਾਂ ਕਰੋ?
ਕੀ ਕਰਨਾ, ਸਭ ਮੰਗਤੇ ਬਣ ਗਏ ਅਸੀਂ ਤੇ ਮੰਗਣ ਵਾਲਾ ਬਣਾ ਦਿੱਤਾ ਸਾਨੂੰ।
ਪੈਲੀਆਂ ਦੇ ਮਾਲਕ ਹੋ?
ਮਾਲਕ ਹੋ ਕੇ ਕੋਈ ਹਾਲ ਨਹੀਂ।
ਕੋਈ ਮਾਲਕ ਨਹੀਂ ਨਾ ਰਹਿ ਗਏ।
ਰਹਿ ਗਿਆ ਸੀ, ਮਾਲਕ ਨਹੀਂ ਰਹਿ ਗਏ।
ਤੇ ਆ ਕਰਜ਼ਾ ਚੁੱਕ ਕੇ ਕੋਠੀ ਪਾਈ ਹੋਈ ਸੀ। ਪਹਿਲਾਂ ਦੋ ਕਮਰੇ ਸੀ, ਤਿੰਨ ਚਾਰ ਕਮਰੇ ਸੀ, ਇਹ ਪਾਈ ਹੈ। ਗਾਂਹ ਬੱਚੇ 12ਵੀਂ ਚ ਜਾਂਦੇ, ਹੁਣ ਉਹਨਾਂ ਬਾਰੇ ਸੋਚਣਾ, ਅਸੀਂ ਉਹਨਾਂ ਬਾਰੇ ਸੋਚਾਂਗੇ ਕਿ ਫਸਲ ਬਾਰੇ ਸੋਚਾਂਗੇ? ਉਹਨਾਂ ਦਾ ਤਾਂ ਭਵਿੱਖ ਖਰਾਬ ਹੋ ਗਿਆ।
ਜਿਸਕਾ ਖੇਤ ਉਸਕੀ ਰੇਤ। ਇਹ ਸਾਲ ਵਾਸਤੇ ਇਹਨਾਂ ਨੂੰ ਸਾਰੀ ਮੰਡ ਨੂੰ ਦਿੱਤੀ ਜਾਵੇ, ਖੁੱਲ੍ਹ ਦਿੱਤੀ ਜਾਵੇ, ਜਿੱਥੇ ਆਪਦੀ ਮਰਜ਼ੀ ਵੇਚਣ, ਮਰਜ਼ੀ ਲਿਜਾਣ, ਮਰਜ਼ੀ ਪਾਸੇ ਕੱਢ ਕੇ ਬੰਨ੍ਹ ਦੇ ਪਾ ਲੈਣ, ਇਹਨਾਂ ਨੂੰ ਕੋਈ ਰੋਕ ਟੋਕ ਨਾ ਹੋਵੇ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਪਾਣੀ ਆ ਗਿਆ ਤੇ ਕਿਵੇਂ ਇੱਥੇ ਦੇ ਸਾਰੇ ਹਾਲਾਤ ਰਹੇ? ਮਹੀਨਾ ਤਾਂ ਹੋ ਗਿਆ ਮੈਨੂੰ ਲੱਗਦਾ।
ਮਹੀਨੇ ਤੋਂ ਉੱਤੇ ਹੋ ਗਿਆ। ਅਸੀਂ ਤਾਂ ਘਰੋਂ ਨਿਕਲੇ, ਅੱਜ ਆਏ ਹਾਂ, ਜਵਾਕ ਜੂਕ ਲੈ ਕੇ। ਅਸੀਂ ਤਾਂ ਸਭ ਮਹੀਨਾ ਹੋ ਗਿਆ ਮੈਨੂੰ ਗਈ ਨੂੰ। ਨਿਆਣੇ ਕੋਈ ਹਾਲ ਹੀ ਨਹੀਂ ਇੱਥੇ ਰਿਹਾ ਹੈਗਾ, ਨਾ ਰੋਟੀ ਦਾ ਨਾ ਪਾਣੀ।
ਕਿੰਨਾ ਕਿੰਨਾ ਰੇਤ ਚੜ੍ਹ ਗਿਆ ਹੋਇਆ?
ਇੱਥੇ 4-5-5 ਫੁੱਟ ਹੋ ਗਈ ਰੇਤ। ਹਾਂ, ਆ ਸਾਡੀ ਪੈਲੀ ਹੈ ਸਾਰੀ।
ਹਾਂ। ਮਾਰੂਥਲ ਰੇਗਿਸਤਾਨ ਬਣ ਗਈ ਹੈ।
ਹਾਂ, ਰਾਜਸਥਾਨ ਬਣ ਗਿਆ ਇਹ ਤੇ। ਕੁਛ ਨੀ, ਝੋਨਾ ਸੀ ਸਾਰੀ ਦਿਹਾੜੀ ਮਰਜ਼ੀ ਦਾ ਹੀ ਕੱਖ ਕੱਢ ਕੇ ਖਾਦਾਂ ਪਾ ਪਾ ਕੇ, ਜਦੋਂ ਧਿਆਨ ਕਰੀਦਾ ਵੀ ਕੱਖ ਕੱਢੀਦਾ ਸੀ, ਖਾਦਾਂ ਪਾਈ।
ਅੱਜ ਕੀ ਹਾਲਾਤ ਨੇ ਇੱਥੇ?
ਹਾਲਾਤ ਬਹੁਤ ਮਾੜੇ, ਤੁਹਾਡੇ ਸਾਹਮਣੇ ਦੇਖਣ ਹੀ ਦਿਆ ਆ। ਹਰੀ ਭਰੀ ਫਸਲ ਹੁੰਦੀ ਤੇ ਹੁਣ ਰੇਤਾ ਪੈ ਗਈ ਆ, ਫਸਲ ਵੀ ਮਰੀ ਗਈ ਆ। ਹੈਂ, ਗਾਂਹ ਹੀ ਕੀ ਕਰਾਂਗੇ? ਇਹ ਚੀਜ਼ ਸੋਚ ਸੋਚ ਕੇ ਰਾਤ ਦਿਨ ਇਸ ਤਰ੍ਹਾਂ ਹੀ ਲੰਘ ਜਾਂਦੀ ਸਾਡੀ।
ਤੁਸੀਂ ਤਸਵੀਰਾਂ ਵੇਖ ਰਹੇ ਆ, ਇਹ ਕਿਸੇ ਮਾਰੂਥਲ ਦੀਆਂ ਨਹੀਂ, ਇਹ ਕਿਸੇ ਰੇਗਿਸਤਾਨ ਦੀਆਂ ਨਹੀਂ, ਬਲਕਿ Punjab ਦੀਆਂ ਨੇ, ਸੁਲਤਾਨਪੁਰ ਲੋਧੀ ਦੇ ਪਿੰਡਾਂ ਦੀਆਂ ਨੇ। ਪਿੰਡ ਜੋ ਹੜ੍ਹਾਂ ਦੇ ਪ੍ਰਭਾਵ ਦੇ ਹੇਠ ਆਏ, ਉਹ 16 ਪਿੰਡ ਜਿੱਥੇ ਬਿਆਸ ਦਰਿਆ ਨੇ ਤਬਾਹੀ ਮਚਾਈ। ਤੇ ਹੁਣ ਤਬਾਹੀ ਮਚਾਉਣ ਤੋਂ ਬਾਅਦ ਇਹਨਾਂ ਪਿੰਡਾਂ ਦੇ ਵਿੱਚ ਬਿਆਸ ਆਪਣੀ ਤਬਾਹੀ ਦੀਆਂ ਨਿਸ਼ਾਨੀਆਂ ਛੱਡ ਕੇ ਜਾ ਚੁੱਕਾ ਹੈ। ਇਹ ਜੋ ਰੇਤ ਹੈ, ਤੁਸੀਂ ਵੇਖ ਸਕਦੇ ਹੋ ਕਿ ਦਰਿਆ ਆਪਣੇ ਪਿੱਛੇ ਰੇਤ ਛੱਡ ਗਿਆ ਹੈ। ਇਹ ਰੇਤ ਵੀ ਅੱਜ ਇਹਨਾਂ ਲੋਕਾਂ ਲਈ ਮੁਸੀਬਤ ਹੈ, ਕਿਉਂਕਿ ਜਿੱਥੇ ਤੁਸੀਂ ਦੂਰ ਤੱਕ ਤੁਹਾਡੀ ਨਜ਼ਰ ਜਾਂਦੀ ਹੈ, ਇਹ ਨਾ ਤਾਂ ਸਮਤਲ ਜ਼ਮੀਨ ਸੀ, ਨਾ ਤਾਂ ਇਹ ਰਿਹਾਇਸ਼ੀ ਇਲਾਕਾ ਸੀ। ਇਹ ਸੀ ਕਿਸਾਨਾਂ ਦੀ ਜ਼ਮੀਨ, ਜਿੱਥੇ ਝੋਨੇ ਦੀ ਫਸਲ ਲੱਗੀ ਸੀ, ਜਿੱਥੇ ਮੱਕੀ ਲੱਗੀ ਹੋਈ ਸੀ, ਜਿੱਥੇ ਕਿਸਾਨਾਂ ਦੀ ਵਾਹੀਯੋਗ ਜੋ ਇਹ ਜ਼ਮੀਨ ਸੀ। ਪਰ ਅੱਜ ਇੱਥੇ 5 ਤੋਂ 6 ਫੁੱਟ ਰੇਤਾ ਭਰ ਚੁੱਕੀ ਹੋਈ ਹੈ ਸਾਰੇ ਹੀ ਖੇਤਾਂ ਦੇ ਵਿੱਚ। ਦੂਰ ਦੂਰ ਤੱਕ ਤੁਹਾਡੀ ਨਜ਼ਰ ਜਾਏਗੀ ਤਾਂ ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਰੇਤ ਹੀ ਰੇਤ ਨਜ਼ਰ ਆਏਗੀ। ਇੰਜ ਲੱਗੇਗਾ ਕਿ ਅਸੀਂ ਸ਼ਾਇਦ ਕਿਸੇ ਰੇਗਿਸਤਾਨ ਜਾਂ ਮਾਰੂਥਲ ਇਲਾਕੇ 'ਚ ਸੀ, ਪਰ ਨਹੀਂ, ਅਸੀਂ Punjab ਦੀ ਉਸ ਧਰਤੀ ਤੇ ਆ ਜਿੱਥੇ ਸੋਨਾ ਉੱਗਦਾ ਹੈ, ਜਿੱਥੇ ਫਸਲਾਂ ਹੁੰਦੀਆਂ ਨੇ।
ਤੇ ਇਹਨਾਂ ਫਸਲਾਂ ਦੇ ਨਾਲ ਪੰਜਾਬੀਆਂ ਦਾ ਘਰ-ਬਾਰ ਚੱਲਦਾ ਹੈ ਤੇ ਰੰਗਲਾ Punjab ਬਣਦਾ ਹੈ। ਸੋ ਅੱਜ ਇਹ ਫਸਲਾਂ ਰੇਤ ਦੇ ਹੇਠਾਂ ਦੱਬ ਹੋ ਚੁੱਕੀਆਂ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿੱਥੇ ਮੈਂ ਇਸ ਸਮੇਂ ਖੜੀ ਹਾਂ, ਜਿਹੜੀ ਵਾਹੀਯੋਗ ਜ਼ਮੀਨ ਹੈ ਨਾ, ਉਹ ਇਸ ਧਰਤੀ ਦੇ ਪਤਾਲ 'ਚ ਨੇ ਕਹਿ ਸਕਦੇ, ਕਿਉਂਕਿ 5 ਫੁੱਟ ਥੱਲੇ ਹੈ ਵਾਹੀਯੋਗ ਜ਼ਮੀਨ। ਝੋਨਾ ਸੀ ਇੱਥੇ, ਬਾਈ ਹੋਰੀ ਦੱਸਦੇ ਆ ਕਿ ਜੀਰੀ ਲੱਗੀ ਹੋਈ ਸੀ, ਝੋਨਾ ਲੱਗਾ ਹੋਇਆ ਸੀ। ਉਹ ਜਿਹੜਾ ਝੋਨਾ 5 ਤੋਂ 6 ਫੁੱਟ ਹੇਠਾਂ ਜਾ ਚੁੱਕਾ ਹੋਇਆ। ਉਹ ਜਿਹੜੀ ਮੱਕੀ ਤੁਸੀਂ ਵੇਖ ਰਹੇ ਹੋ, 8 ਤੋਂ 9 ਫੁੱਟ ਦੱਸ ਰਹੇ ਨੇ ਕਿ ਹੁੰਦੀ ਹੈ, ਪਰ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਕੁ ਬਾਹਰ ਹੈ। ਨੀਚੇ ਜਿਹੜੀ ਹੈ ਮੱਕੀ, ਉਹ 4 ਤੋਂ 5 ਫੁੱਟ ਰੇਤੇ ਦੇ ਨਾਲ ਜੋ ਦੱਬੀ ਜਾ ਚੁੱਕੀ ਹੈ। ਘਰ ਉੱਚੇ ਨੇ, ਪਰ ਘਰਾਂ ਦੇ ਆਸ-ਪਾਸ 5-5 ਫੁੱਟ ਰੇਤਾ ਹੋ ਚੁੱਕਾ ਹੋਇਆ। ਇਹ ਰੇਤ ਹੈ, ਇਹ ਰੇਤਾ ਦਾ ਕੀ ਕਰਨਗੇ ਕਿਸਾਨ? ਵਾਹੀਯੋਗ ਜ਼ਮੀਨ ਹੈ, ਬਰਬਾਦ ਹੋ ਚੁੱਕੀ ਹੈ। ਹਾਲਾਂਕਿ ਸਰਕਾਰ ਨੇ ਕਿਹਾ ਹੈ ਕਿਸਾਨ ਦਾ ਖੇਤ ਕਿਸਾਨ ਦੀ ਰੇਤ। ਕਿਸਾਨਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਖੇਤ ਤਾਂ ਸਾਡਾ ਹੀ ਹੈ, ਰੇਤ ਵੀ ਬੇਸ਼ੱਕ ਸਾਡੀ ਹੈ, ਪਰ ਰੇਤ ਦਾ ਕਰੀਏ ਕੀ? ਰੇਤ ਨੂੰ ਇੱਥੋਂ ਕੱਢੀਏ ਕਿੱਦਾਂ? ਜੇ ਕੱਢ ਵੀ ਲਈ ਤਾਂ ਵੇਚੀਏ ਕਿਹਨੂੰ? ਕਿਉਂਕਿ ਅੱਗੇ ਵੀ ਤਾਂ ਲੋਕਾਂ ਦੇ ਕੋਲ ਰੇਤ ਹੀ ਹੈ। Punjab ਦੇ ਜ਼ਿਆਦਾਤਰ ਖਾਸ ਕਰ ਜਿਨ੍ਹਾਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ, ਜਿਨ੍ਹਾਂ 'ਚ ਹੜ੍ਹ ਆਇਆ, ਉੱਥੇ ਰੇਤ ਰਹਿ ਗਈ। ਤੇ ਰੇਤ ਨੂੰ ਜਿਹੜਾ ਮਹਾਤੜ ਸਾਥੀ ਕਿਸਾਨ ਹੈ, ਮੱਧ ਵਰਗੀ ਕਿਸਾਨ ਹੈ, ਉਹ ਕਿਸਾਨ ਹੁਣ ਅੱਜ ਦੀ ਡੇਟ ਦੇ ਵਿੱਚ ਕੀ ਕਰੇ? ਕਿਸੇ ਨੂੰ ਕੁਝ ਸਮਝ ਨਹੀਂ ਆਂਦਾ। ਕਿਸੇ ਵੀ ਕਿਸਾਨ ਨਾਲ ਗੱਲ ਕਰ ਲਓ, ਮਨ ਭਾਵੁਕ ਹੁੰਦਾ ਹੈ, ਕਹਿਣ ਨੂੰ ਸ਼ਬਦ ਨਹੀਂ ਹੁੰਦੇ। ਬਿਲਕੁਲ ਗੱਲਬਾਤ ਵੀ ਕਰਦੇ ਆ। ਬਜ਼ੁਰਗ ਪਹਿਲਾਂ ਵੀ ਇਹਨਾਂ ਨੇ ਆਪਣੀ ਮੁਸੀਬਤ ਦੱਸੀ, ਤਾਂ ਇੱਥੇ ਦੇ ਹਾਲਾਤ ਜ਼ਿਆਦਾ ਚੰਗੀ ਤਰ੍ਹਾਂ ਜਾਣਦੇ ਨੇ ਜੀ।
ਇਹ ਮੈਡਮ ਜੀ, ਇਹ ਪੁੱਤ ਪਤਾ ਕੀ ਗੱਲ, ਇਹ 2 ਮਹੀਨਿਆਂ ਦੀ ਇਹਨਾਂ ਸਾਰੀ ਖੁੱਲ੍ਹ ਭਗਵੰਤ ਮਾਨ ਨੇ ਦਿੱਤੀ ਆ। 2 ਮਹੀਨਿਆਂ 'ਚ ਕੀ ਕਰੂ ਇੱਥੋਂ? 2 ਮਹੀਨਿਆਂ 'ਚ ਕਿੱਦਾਂ ਕੱਢ ਲੂਗਾ ਰੇਤੋ? ਇਹਨਾਂ ਨੂੰ ਖੁੱਲੀ ਸਾਲ ਖੰਡ ਦੀ ਦਿੱਤੀ ਜਾਵੇ ਰੇਤੋ ਕੱਢਣ ਦੀ, ਆਪਦੀ ਵੇਚ ਲੈਣ, ਆਪਦੀ ਕਦੇ ਦੂਰ ਨੇੜੇ ਜਿੱਥੇ ਭਰਤੀ ਪੈਂਦੀ ਪਾ ਲੈਣ, ਇਹਨਾਂ ਨੂੰ ਕੋਈ ਨਾ ਡੱਕ ਸਕੇ। ਇਹਨਾਂ ਨੂੰ ਇੰਨੀ ਬੇਨਤੀ ਆ ਸਰਕਾਰ ਨੂੰ ਵੀ ਇਹ ਖੁੱਲ੍ਹ ਦਿੱਤੀ ਜਾਵੇ, ਸਾਲ ਵਾਸਤੇ ਖੁੱਲ੍ਹ ਦਿੱਤੀ ਜਾਵੇ। ਇਹਨਾਂ 2 ਮਹੀਨਿਆਂ ਦੀ ਦਿੱਤੀ ਸਾਰੀ ਖੁੱਲ੍ਹ ਵੀ 2 ਮਹੀਨੇ। ਇਹ ਕਿਹਾ ਜਿਹੜੀ ਜਿਸਕੀ ਪੈਲੀ ਉਸਕੀ ਰੇਤ, ਜਿਸਕਾ ਖੇਤ ਉਸਕੀ ਰੇਤ। ਇਹ ਸਾਲ ਵਾਸਤੇ ਇਹਨਾਂ ਨੂੰ ਸਾਰੀ ਮੰਡ ਨੂੰ ਦਿੱਤੀ ਜਾਵੇ, ਖੁੱਲ੍ਹ ਦਿੱਤੀ ਜਾਵੇ, ਜਿੱਥੇ ਆਪਦੀ ਮਰਜ਼ੀ ਵੇਚਣ, ਮਰਜ਼ੀ ਲਿਜਾਣ, ਮਰਜ਼ੀ ਪਾਸੇ ਕੱਢ ਕੇ ਬੰਨ੍ਹ ਦੇ ਪਾ ਲੈਣ, ਇਹਨਾਂ ਨੂੰ ਕੋਈ ਰੋਕ ਟੋਕ ਨਾ ਹੋਵੇ।
ਬਿਲਕੁਲ, ਸੋ ਸਰਕਾਰ ਨੂੰ ਚਾਹੀਦਾ ਆ ਕਿ ਮੈਨੂੰ ਲੱਗਦਾ ਵੀ ਕਿ ਸਰਕਾਰ ਹੌਲੀ ਹੌਲੀ ਕਰ ਵੀ ਦੇਗੀ ਕਿ ਫੌਰੀ ਜੋ ਫੈਸਲੇ ਲਏ ਗਏ ਨੇ ਉਹ ਫੈਸਲਿਆਂ 'ਚ ਬਦਲਾਅ ਕਰੇਗੀ ਜ਼ਰੂਰਤ ਦੇ ਹਿਸਾਬ ਨਾਲ ਜੀ।
ਇਹ ਤੇ 6 ਮਹੀਨੇ ਰਾਹ ਨਹੀਂ ਬਣਨਾ, 2 ਮਹੀਨੇ ਉਹਨਾਂ ਕਹਿਤਾ 2 ਮਹੀਨੇ, 6 ਮਹੀਨੇ ਸਾਡਾ ਰਾਹ ਨਹੀਂ ਬਣਨਾ।
ਬਿਲਕੁਲ, ਦਰਿਆ ਜਿਸ ਤਰ੍ਹਾਂ ਲੰਘ ਰਿਹਾ ਹੈ।
ਹਾਂਜੀ, ਤੇ 6 ਮਹੀਨੇ ਰਾਹ ਨਹੀਂ ਬਣਨਾ, ਖੜਨੀ ਕਿਸੇ ਕਾਹਤੇ ਆਏ ਤੇ ਗਾੜੀ ਨਾ ਮੁੜ ਕੇ ਰੋਜ਼ ਚੁੱਕਣ ਦੇਣੀ ਕਿਸੇ ਨੂੰ।
ਬਿਲਕੁਲ, ਸੋ ਜਿਵੇਂ ਸਰਕਾਰ ਨੇ ਕਿਹਾ ਕਿ 2 ਮਹੀਨੇ ਦੇ ਵਿੱਚ ਕਿਸਾਨ ਖੇਤਾਂ 'ਚੋਂ ਰੇਤ ਚੁੱਕ ਲਵੇ, ਇਹ ਜ਼ਮੀਨੀ ਤੌਰ ਤੇ ਜਿਹੜਾ ਮੁਮਕਿਨ ਨਹੀਂ ਹੈ। ਜਿਵੇਂ ਬਾਈ ਹੋਰੀ ਦੱਸ ਰਿਹਾ ਹੈ ਕਿ ਵੀ 6 ਮਹੀਨੇ ਸਾਲ ਤਾਂ ਇਹਨਾਂ ਪਿੰਡਾਂ ਦੇ ਵਿੱਚ ਤਾਂ ਆਉਣ ਨੂੰ ਰਸਤਾ ਨਹੀਂ ਬਣਨਾ, ਕਿਉਂਕਿ ਰਸਤੇ ਦੀਆਂ ਤਸਵੀਰਾਂ ਮੈਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਵਿਖਾਈਆਂ ਨੇ ਕਿ ਉੱਥੇ ਤਾਂ ਹਜੇ ਵੀ ਦਰਿਆ ਵਗ ਰਿਹਾ। ਕਦੋਂ ਉਹ ਦਰਿਆ ਹਟੇਗਾ ਵਗਣਾ ਉਸ ਇਲਾਕੇ 'ਚੋਂ, ਕਦੋਂ ਜੋ ਪਾਣੀ ਦੀ ਨਿਕਾਸੀ ਹੋਏਗੀ, ਕਦੋਂ ਜਿਹੜਾ ਰਾਸਤੇ ਬਣਨਗੇ, ਕਦੋਂ ਇਹਨਾਂ ਲੋਕਾਂ ਦੀ ਜ਼ਿੰਦਗੀ ਲੀਹਾਂ ਤੇ ਆਏਗੀ। ਮਾਤਾ ਜੀ ਨੇ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਮਾਤਾ ਜੀ?
ਬਹੁਤ ਮਾੜੇ ਨੇ ਸਾਡੇ ਹਾਲ, ਸਾਡੇ ਹਾਲ ਕਾਹਦੇ ਨੇ? ਹੈਂ? ਸਾਡੇ ਹਾਲ ਕਾਹਦੇ ਰਹਿ ਗਏ ਨੇ? ਜਦੋਂ ਰੇਤਾ ਪੈ ਗਈ, ਝੋਨੇ ਮਰ ਗਏ ਸਾਰੇ ਸਾਡੇ, ਕੋਈ ਫਸਲ ਨਹੀਂ ਰਹਿ ਗਿਆ। ਅਸੀਂ ਕਿੰਨੇ ਜੋਗੇ ਰਹਿ ਗਏ ਹਾਂ? ਕੋਈ ਹਾਲ ਨਹੀਂ।
ਜਦੋਂ ਹੜ੍ਹ ਆਏ, ਕੀ ਹਾਲਾਤ ਕੀ ਸੀ ਇੱਥੇ? ਤੁਹਾਨੂੰ ਕਦੋਂ ਪਤਾ ਲੱਗਿਆ ਵੀ ਪਾਣੀ ਆ ਗਿਆ ਤੇ ਕਿਵੇਂ ਇੱਥੇ ਦੇ ਸਾਰੇ ਹਾਲਾਤ ਰਹੇ? ਮਹੀਨਾ ਤਾਂ ਹੋ ਗਿਆ ਮੈਨੂੰ ਲੱਗਦਾ।
ਮਹੀਨੇ ਤੋਂ ਉੱਤੇ ਹੋ ਗਿਆ ਸੀ ਤਾਂ ਘਰੋਂ ਨਿਕਲੇ, ਅੱਜ ਆਏ ਹਾਂ, ਜਵਾਕ ਜੁਗ ਲੈ ਕੇ ਅਸੀਂ ਤਾਂ ਸਾਨੂੰ ਮਹੀਨਾ ਹੋ ਗਿਆ ਮੈਨੂੰ ਗਈ ਨੂੰ। ਨਿਆਣੇ ਕੋਈ ਹਾਲ ਹੀ ਨਹੀਂ ਇੱਥੇ ਰਿਹਾ ਹੈਗਾ, ਨਾ ਰੋਟੀ ਦਾ ਨਾ ਪਾਣੀ ਦਾ।
ਕਿੰਨੀ ਪੈਲੀ ਹੈ ਇੱਧਰ ਤੁਹਾਡੀ?
ਇੱਥੇ ਸਾਡੀ ਹੈਗੀ 10-12 ਕਿੱਲੇ ਪੈਲੀ, ਸਾਰੀ ਝੋਨਾ ਸੀ। ਝੋਨਾ ਕੋਈ ਵੇਲਾ ਕੋਈ ਨਹੀਂ ਰਹਿ ਗਿਆ ਇੱਥੇ ਝੋਨਾ ਸਾਡਾ। ਹਾਂ।
ਤੇ ਹੁਣ ਕਿੰਨਾ ਕਿੰਨਾ ਰੇਤ ਚੜ ਗਿਆ ਹੋਇਆ ਹੈ?
ਇੱਥੇ 4-5-5 ਫੁੱਟ ਹੋ ਗਈ ਰੇਤ। ਹਾਂ, ਆ ਸਾਡੀ ਪੈਲੀ ਹੈ ਸਾਰੀ। ਹਾਂ।
ਮਾਰੂਥਲ ਰੇਗਿਸਤਾਨ ਬਣ ਗਈ ਹੈ।
ਹਾਂ, ਰਾਜਸਥਾਨ ਹੀ ਬਣ ਗਿਆ ਇਹ ਤੇ ਕੁਛ ਨੀ, ਝੋਨਾ ਸੀ ਸਾਰੀ ਦਿਹਾੜੀ ਮਰਜੀ ਦਾ ਹੀ ਕੱਖ ਕੱਢ ਕੇ ਖਾਤਾਂ ਪਾ ਪਾ ਕੇ ਜਦੋਂ ਧਿਆਨ ਕਰੀਦਾ ਵੀ ਕੱਖ ਕੱਢੀਦਾ ਸੀ, ਖਾਤਾਂ ਪਾਈ ਦੀਆਂ।
ਤੇ ਹੁਣ ਅੱਗੇ ਕੀ ਕਰਨਾ ਕੀ ਹੈ ਅੱਗੇ ਤੁਸੀਂ?
ਕੀ ਕਰਨਾ ਨਾ, ਕਣਕ ਦੀ ਆਸ ਨਹੀਂ ਹੈਗੀ ਸਾਡੀ ਤੇ ਹੁਣ ਗੌਰਮੈਂਟ ਦੇਵੇ ਕੁਛ ਤੇ ਫੇਰ ਹੈ ਨਾ।
ਸਰਕਾਰ ਦਾ ਦਿੱਤਾ ਵੀ ਕਾਫੀ ਲੱਗਦਾ ਹੈ।
ਹਾਂ।
ਕਿੰਨੇ ਕੁ ਨੁਕਸਾਨ ਘਰ ਦਾ ਕੀ, ਘਰ 'ਚ ਕੀ ਬਚਿਆ ਪਿੱਛੇ?
ਬਚਣਾ ਕੀ, ਘਰ ਹੀ ਘਰ ਬਚਿਆ, ਹੋਰ ਕੱਖ ਨਹੀਂ ਬਚਿਆ ਹੈਗਾ। ਤੂੜੀਆਂ ਵੀ ਭਿੱਜ ਗਈਆਂ ਨੇ ਥੱਲੇ ਪਾਣੀ।
ਡੰਗਰ ਵੱਛਾ?
ਡੰਗਰ ਵੱਛਾ ਕੱਢ ਲਿਆ ਸੀ ਬਾਹਰ ਪਾਣੀ 'ਚ। ਹਾਂ।
ਤੇ ਇੰਨਾ ਸਮਾਂ ਰਹੇ ਕਿੱਥੇ ਫਿਰ ਤੁਸੀਂ?
ਪਾਸੇ ਹੀ ਰਹੇ ਭੈਣ ਭਰਾਵਾਂ ਕੋਲ ਹੀ। ਉਹਨਾਂ ਚੱਲ।
ਪਹਿਲਾਂ ਕਦੀ ਆਇਆ ਇੱਥੇ ਏਦਾਂ ਪਾਣੀ?
ਨਾ, ਪਹਿਲੋਂ ਨਹੀਂ ਸੀ ਇੰਨਾ ਆਇਆ ਜਿੰਨਾ ਐਤਕੀ ਆਇਆ। ਹਾਂ।
ਬਿਲਕੁਲ। ਸੋ ਇਹ ਲੋਕ ਕਰਨ ਕੀ? ਆਂਸੂ ਹੰਝੂ ਅਸੀਂ ਵੀ ਪੂੰਝ ਸਕਦੇ ਹਾਂ। ਜਿਹੜੇ ਸਮਾਜ ਸੇਵੀ ਨੇ, ਜਿਹੜੇ ਕਿ ਇਹਨਾਂ ਦੇ ਹੰਝੂ ਵੇਖਦੇ ਨੇ, ਉਹ ਵੀ ਕੋਸ਼ਿਸ਼ ਕਰਦੇ ਨੇ ਕਿ ਇਹਨਾਂ ਦੇ ਜ਼ਖਮਾਂ ਤੇ ਮੱਲਮ ਲਗਾਇਆ ਜਾਵੇ, ਪਰ ਇਹ ਜਿਹੜੇ ਜ਼ਖਮ ਹੈ, ਇਹਨਾਂ ਦਾ ਇਲਾਜ ਹੋਣ ਨੂੰ ਲੰਬਾ ਸਮਾਂ ਲੱਗੇਗਾ। ਮਾਤਾ ਜੀ ਨੇ ਦੱਸਿਆ ਉਹਨਾਂ ਦੀ ਪੈਲੀ ਹੈ, ਉਹਨਾਂ ਦੀ ਪੈਲੀ 'ਚ ਖੜ ਕੇ ਅਸੀਂ ਦਿਖਾ ਰਹੇ ਹਾਂ, ਰੇਗਿਸਤਾਨ ਬਣਿਆ ਹੋਇਆ।
ਸਾਰੀ ਪੈਲੀ ਸਾਡੀ।
ਤੇ ਪਰਿਵਾਰ ਦਾ ਕਹਿਣਾ ਕਿ ਰੋਣਾ ਤਾਂ ਖੁਦ ਬ ਖੁਦ ਆਏਗਾ। ਤੁਸੀਂ ਸੋਚ ਸਕਦੇ ਹੋ, ਜੇਕਰ ਤੁਸੀਂ ਸ਼ਹਿਰਾਂ 'ਚ ਰਹਿੰਦੇ ਹੋ, 2 ਮਰਲੇ, 4 ਮਰਲੇ, 5 ਮਰਲੇ ਦਾ ਇੱਕ ਮਕਾਨ ਹੁੰਦਾ ਹੈ। ਅਸੀਂ ਕਿੰਜ ਉਸ ਮਕਾਨ ਨੂੰ ਸਜਾ ਸਜਾ ਕੇ ਰੱਖਦੇ ਹਾਂ, ਪਰ ਤੁਸੀਂ ਸੋਚ ਸਕਦੇ ਹੋ ਕਿ ਤੁਸੀਂ ਸਵੇਰੇ ਉੱਠੋ, ਤੁਹਾਡਾ ਮਕਾਨ 5-5, 6-6 ਫੁੱਟ ਪਾਣੀ ਦੇ ਨਾਲ ਭਰਿਆ ਹੋਵੇ, ਮਹੀਨਾ ਮਹੀਨਾ ਤੁਹਾਨੂੰ ਕੋਈ ਰਾਹ ਰਸਤਾ ਨਾ ਵਿਖੇ, ਮਹੀਨੇ ਬਾਅਦ ਤੁਹਾਡਾ ਮਕਾਨ ਰੇਤੇ ਨਾਲ ਭਰਿਆ ਹੋਵੇ, ਕੀ ਕਰੋਗੇ ਤੁਸੀਂ? ਤਾਂ ਪੈਲੀ ਵੇਖ ਕੇ ਕਿਵੇਂ ਪਰਿਵਾਰਾਂ ਦੇ ਦਿਲਾਂ ਦੇ ਉੱਪਰ ਕੀ ਬੀਤ ਰਹੀ ਹੈ, ਇਹ ਬਿਆਨ ਭੈਣ ਖੁਦ ਸਾਨੂੰ ਦੱਸ ਰਹੀ ਸੀ, ਆਫ ਕੈਮਰਾ ਗੱਲ ਕਰ ਰਹੀ ਸੀ। ਕਹਿੰਦੇ ਕਿ ਜਦੋਂ ਖੇਤ ਵੇਖਦੇ ਆ ਅੱਜ ਕੱਲ੍ਹ ਤਾਂ ਰੋਣਾ ਆਉਂਦਾ ਹੈ, ਕਿਉਂਕਿ ਖੇਤਾਂ ਦੇ ਵਿੱਚ ਜਿੱਥੇ ਫਸਲ ਸੀ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ, ਉੱਥੇ ਸਿਰਫ ਖੇਤ ਹੀ, ਜਿਹੜੀ ਰੇਤ ਹੀ ਰੇਤ ਹੈ, ਰੇਗਿਸਤਾਨ ਬਣ ਚੁੱਕੀਆਂ ਨੇ ਪੈਲੀਆਂ। ਜਿਹੜੀਆਂ ਪੈਲੀਆਂ ਦੇ ਸਿਰੋਂ ਘਰ ਦੇ ਖਰਚ ਚੱਲਦੇ ਨੇ, ਜਿਨ੍ਹਾਂ ਪੈਲੀਆਂ ਦੇ ਸਿਰਾਂ ਤੋਂ ਘਰ ਚੱਲਦੇ ਨੇ, ਅੱਜ ਉਹ ਪੈਲੀਆਂ ਦਾ ਇਹ ਹਾਲਾਤ ਹੈ ਕਿ ਇੱਥੇ ਸਿਰਫ ਰੇਤ ਨਜ਼ਰ ਆ ਰਹੀ ਹੈ ਤੇ ਇਹ ਤੇ ਕਦੋਂ ਇਹ ਵਾਹੀਯੋਗ ਹੋਏਗੀ, ਕਦੋਂ ਫਸਲ ਹੋਏਗੀ, ਇਸ ਦੇ ਬਾਰੇ ਸੋਚਣਾ ਵੀ ਅੱਜ ਦੇ ਦਿਨ ਦੇ ਵਿੱਚ ਜੋ ਮੁਮਕਿਨ ਨਹੀਂ ਲੱਗਦਾ। ਕੀ ਨਾਮ ਹੈ ਭੈਣੇ?
ਬਲਜੀਤ ਕੌਰ।
ਜੀ ਭੈਣੇ, ਕੀ ਹਾਲਾਤ ਕੀ ਬਣੇ ਸੀ ਹੜ੍ਹ ਦੌਰਾਨ ਤੇ ਅੱਜ ਕੀ ਹਾਲਾਤ ਨੇ ਇੱਥੇ?
ਹਾਲਾਤ ਬਹੁਤ ਮਾੜੇ, ਤੁਹਾਡੇ ਸਾਹਮਣੇ ਦੇਖਣ ਹੀ ਦਿਆ ਆ। ਹਰੀ ਭਰੀ ਫਸਲ ਹੁੰਦੀ ਸੀ ਤੇ ਹੁਣ ਰੇਤਾ ਪੈ ਗਈ ਆ, ਫਸਲ ਵੀ ਮਰੀ ਗਈ ਆ।
ਹਾਏ, ਗਾਂਹ ਹੀ ਕੀ ਕਰਾਂਗੇ, ਇਹ ਚੀਜ਼ ਸੋਚ ਸੋਚ ਕੇ ਰਾਤ ਦਿਨ ਇਸ ਤਰ੍ਹਾਂ ਹੀ ਲੰਘ ਜਾਂਦੀ ਸਾਡੀ।
ਕਿੰਨੇ ਕਿੰਨੇ ਕੁ ਫੁੱਟ ਇਹ ਰੇਤ ਹੈ?
ਰੇਤ ਬਹੁਤ ਡੂੰਘੀ ਹੈ। ਹਾਂ, ਮਤਲਬ ਪੈਲੀਆਂ ਬਹੁਤ ਡੂੰਘੀਆਂ ਸੀ, ਬੰਦੇ ਬੰਦੇ ਜਿੰਨੀਆਂ ਇੰਨੀਆਂ ਇੰਨੀਆਂ ਤਾਂ ਪੈਲੀਆਂ ਡੂੰਘੀਆਂ, ਹੁਣ ਇੰਨੀ ਇੰਨੀ ਰੇਤ ਪੈ ਗਈ ਇਹਦੇ ਵਿੱਚ। ਕੁਛ ਸਮਝ ਨਹੀਂ ਆਉਂਦੀ।
ਉਹ ਮੋਟਰ ਵੀ ਦੱਸਦੇ ਕਿ ਤੁਹਾਡੀ ਹੋਈ ਸੀ?
ਹਾਂ, ਉਹ ਮੋਟਰ ਬਹੁਤ ਉੱਚੀ ਸੀ, ਉਹਦੇ ਬਰਾਬਰ ਇੰਨੀ ਜ਼ਿਆਦਾ ਰੇਤ ਪੈ ਗਈ ਨਾ, ਉਹ ਨਾਲ ਹੀ ਬਰਾਬਰ ਹੋ ਗਈ ਆ।
ਕਦੋਂ ਆਏ ਹੋ ਵਾਪਸ ਘਰ, ਕਦੋਂ ਆਏ ਹੋ?
ਹਾਂ, ਮੈਨੂੰ ਹੋ ਗਿਆ ਮਹੀਨੇ ਬਾਅਦ ਆਈ ਹਾਂ ਮੈਂ ਵਾਪਸ। ਹਾਂਜੀ।
ਘਰ ਆ ਕੇ ਜਦੋਂ ਵੇਖਿਆ, ਇਹ ਹਾਲਾਤ ਵੇਖੇ ਤੇ ਕੀ ਚੱਲਦਾ ਕੀ ਹੈ ਮਨ 'ਚ? ਕਿਉਂਕਿ ਫਸਲਾਂ ਵੀ ਬੰਦੇ ਨੇ ਸੌ ਚੱਕਿਆ ਹੁੰਦਾ ਹੈ, ਸੌ ਕਰਜ਼ਾ ਹੁੰਦਾ ਹੈ, ਸੌ ਖਰਚੇ ਹੁੰਦੇ।
ਬਹੁਤ ਕਰਜ਼ਾ ਚੁੱਕਿਆ, ਕਰਜ਼ਾ ਚੁੱਕ ਕੇ ਕੋਠੀ ਪਾਈ ਹੋਈ ਸੀ। ਪਹਿਲਾਂ ਦੋ ਕਮਰੇ ਸੀ, ਤਿੰਨ ਚਾਰ ਕਮਰੇ ਸੀ, ਇਹ ਪਾਈ ਹੈ। ਗਾਂਹ ਬੱਚੇ 12ਵੀਂ ਚ ਜਾਂਦੇ, ਹੁਣ ਉਹਨਾਂ ਬਾਰੇ ਸੋਚਣਾ, ਅਸੀਂ ਉਹਨਾਂ ਬਾਰੇ ਸੋਚਾਂਗੇ ਕਿ ਫਸਲ ਬਾਰੇ ਸੋਚਾਂਗੇ? ਉਹਨਾਂ ਦਾ ਤਾਂ ਭਵਿੱਖ ਖਰਾਬ ਹੋ ਗਿਆ।
ਬਿਲਕੁਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਰਣਜੀਤ ਕੌਰ।
ਨੁਕਸਾਨ ਤੁਹਾਡਾ ਵੀ ਅਜਿਹਾ ਹੀ ਹੋਇਆ?
ਹਾਂਜੀ, ਅਜਿਹਾ ਹੀ ਹੋਇਆ ਸਾਡਾ ਵੀ, ਨੁਕਸਾਨ ਬਹੁਤ ਹੋਇਆ ਵਾ। ਹੁਣ ਇਹੋ ਰਾਤ ਦਿਨ ਸੋਚਦੇ ਰਹਿੰਦੇ ਆ, ਛੋਟੇ ਛੋਟੇ ਬੱਚੇ ਆ, ਡੇਢ ਡੇਢ ਮਹੀਨਾ ਚੱਲਿਆ ਦੂਰ ਕੀਤਿਆਂ ਨੂੰ। ਤੇ ਜਦੋਂ ਘਰ ਬਾਹਰ ਵੱਲ ਵੇਖਦੇ ਆ ਕਿ ਬੱਚਿਆਂ ਦਾ ਵੀ ਸੋਚਣਾ, ਫਸਲਵਾੜੀ ਦਾ ਵੀ ਸੋਚਣਾ, ਗਾਂਹ ਦਾ ਵੀ ਸੋਚਣਾ ਏ ਵੀ ਇਹ ਕੀ ਬਣ ਗਿਆ ਸਾਡੇ ਨਾਲ। ਰਾਤ ਦਿਨ ਇਹੋ ਹੀ।
ਕੋਈ ਮਦਦ ਮੁਦਦ ਪਹੁੰਚੀ ਹੈ? ਕਿਉਂਕਿ ਦੱਸਦੇ ਕਿ ਤੁਹਾਡੇ ਕੋਲੋਂ ਟੁੱਟਿਆ ਹੈ ਬੰਨ, ਕੋਈ ਮਦਦ ਪਹੁੰਚੀ ਹੈ ਇੱਥੇ ਤੱਕ?
ਹਾਂਜੀ, ਮਦਦ ਮੁਦਦ ਅਜੇ ਤੱਕ ਤੇ ਸਾਡੇ ਕੋਲੇ ਕੋਈ ਨਹੀਂ ਜੇ ਪਹੁੰਚੀ। ਅਸੀਂ ਆਪਣਾ ਹੀ ਆਪ ਜੋ ਕੁਛ ਕਰਨ ਡਏ ਆ, ਆਪਣੇ ਆਪ ਹੀ ਕਰਨ ਡਏ ਆ।
ਅਸੀਂ ਤੇ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਆ ਜਿਹੜੀ ਰੇਤ ਆ, ਇਹ ਕਿਸੇ ਪਾਸੇ ਜਾਂ ਦਰਿਆ ਦੇ ਪਾਸੇ ਲਾਈ ਜਾਵੇ ਸਾਡੀ, ਅਸੀਂ ਕਾਹ ਤੋਂ ਮਤਲਬ ਕਣਕ ਬੀਜਣ ਜੋਗੇ ਹੋ ਸਕੀਏ।
ਹਾਂਜੀ।
ਅਸੀਂ ਇਹੀ ਚੀਜ਼ ਸਰਕਾਰ ਤੋਂ ਇਹੀ ਬੇਨਤੀ ਕਰਦੇ ਕਿ ਸਾਨੂੰ ਬਸ ਇੰਨਾ ਕੁ ਕੰਮ ਸਾਡਾ ਕਰ ਦਿਓ।
ਵੀ ਜ਼ਮੀਨ ਪੱਧਰੀ ਕਰ ਦਿਓ।
ਹਾਂ, ਜ਼ਮੀਨ ਪੱਧਰੀ ਕਰ ਦਿਓ ਕਿ ਅਸੀਂ ਖਾਣ ਜੋਗੇ ਗਾਂਹ ਤੋਂ ਦਾਣੇ ਦੂਣੇ ਆਪਦੇ।
ਬਿਲਕੁਲ। ਬਿਲਕੁਲ।
ਇਸ ਟਾਈਮ ਤੇ ਕਰਜ਼ੇ ਤੇ ਬਹੁਤ ਡੁੱਬੇ ਹੋਏ ਆ, ਬਹੁਤ ਡੁੱਬ ਗਏ ਕਰਜ਼ੇ ਤੇ।
ਬਿਲਕੁਲ।
ਕਰਜ਼ਿਆਂ ਨਾਲ ਤਾਂ ਹਿਸਾਬ ਨਾਲ ਪੰਡਾਂ ਬੱਝੀਆਂ ਹੋਈਆਂ ਨੇ, ਤਾਂ ਕਿੱਥੋਂ ਫਸਲ ਨਾਲ ਹੀ ਲੈਣੀਆਂ ਨੇ ਕਰਨੀਆਂ।
ਹੂੰ ਹੂੰ
ਜੇ ਫਸਲ ਨਾ ਹੋਏ ਤਾਂ ਲਾਉਣੀਆਂ ਕਿੱਥੋਂ? ਨਾ ਕਣਕ ਹੋਣੀ ਨਾ ਝੋਨਾ ਹੋਣਾ, ਤੇ ਖਾਣਾ ਕੀ ਗਾਂ?
ਹੂੰ ਹੂੰ
ਤੇ ਜਿੰਨਾ ਲੈਣੇ ਨੇ ਉਹਨਾਂ ਮੰਗਣੇ ਨੇ, ਤੇ ਕਿੱਥੋਂ ਦੇਵਾਂਗੇ?
ਬਿਲਕੁਲ। ਹੂੰ।
ਹੂੰ।
ਤੇ ਜੇ ਸਰਕਾਰ, ਕਿਉਂਕਿ ਇਹ ਕੋਈ ਹੁਣ 2 ਮਹੀਨੇ 4 ਮਹੀਨੇ ਦੀ ਸਾਲਾਂ ਤੇ ਚਲੇ ਗਈ ਗੱਲ, ਫਿਰ ਓਨਾ ਚਿਰ ਕਿੱਦਾਂ ਘਰ ਦਾ ਗੁਜ਼ਾਰਾ ਕਿੱਦਾਂ ਕਰੋਗੇ?
ਕੀ ਕਰਨਾ, ਸਭ ਮੰਗਤੇ ਬਣ ਗਏ ਅਸੀਂ ਤੇ ਮੰਗਣ ਵਾਲਾ ਬਣਾ ਦਿੱਤਾ ਸਾਨੂੰ।
ਹੂੰ। ਪੈਲੀਆਂ ਦੇ ਮਾਲਕ ਹੋ।
ਮਾਲਕ ਹੋ ਕੇ
ਹੂੰ
ਕਦੀ
ਕੋਈ ਹਾਲ ਨਹੀਂ
ਅੱਜ ਹੁਣ ਅਸੀਂ ਇਸ ਵਕਤ ਕੋਈ ਮਾਲਕ ਨਹੀਂ ਨਾ ਰਹਿ ਗਏ
ਇਹ ਨਹੀਂ ਸੀ।
ਰਹਿ ਗਿਆ ਸੀ, ਮਾਲਕ ਨਹੀਂ ਰਹਿ ਗਏ।
ਨਾ ਵਕਤ ਤੇ ਅਸੀਂ ਹੁਣ
ਹੂੰ
ਅੱਗੇ ਪਾਣੀ ਆਉਂਦਾ ਹੁੰਦਾ ਸੀ, ਫਿਰ ਕੇ ਚੱਲ ਜਾਣਾ,
ਵਾਂਝੇ ਹੋ ਕੇ ਬਹਿ ਗਏ ਆ।
ਹੂੰ
ਤੇ ਆ 2023 ਆ 2025 ਨੇ ਤਾਂ ਇਹੋ ਜਿਹਾ ਕਹਿਰ ਮਚਾ ਦਿੱਤਾ ਹੈ ਨਾ, ਤੇ ਦੁਨੀਆ ਇਸ ਸਮੇਂ ਤੇ ਖਤਮ ਹੋਈ ਹੋਈ ਆ।
ਹੂੰ ਹੂੰ, ਬਿਲਕੁਲ। ਸੋ ਕੋਈ ਨਹੀਂ, ਇਹ ਹਾਲਾਤ ਜਿਹੜੇ ਮਾੜੇ ਆਏ ਨੇ, ਇਹ ਜੋ ਮਿਹਨਤ ਦੇ ਨਾਲ ਜੋ
ਜੇ ਸਾਡਾ ਨਾ ਹੁੰਦਾ।
ਬੱਚਿਆਂ ਦਾ ਕਰਕੇ ਮਹੀਨਾ ਮਹੀਨਾ ਕਿਸੇ ਦੇ ਘਰੇ ਜਾ ਕੇ ਰਹਿਣਾ, ਬੱਚੇ ਪੜਾਉਣੇ ਬਹੁਤ ਔਖੇ ਆ।
ਸਾਡੇ ਅਜੇ ਅੱਧੇ ਬੱਚੇ ਅੱਜ ਆਉਣ ਡਏ ਨੇ।
ਮਹੀਨੇ ਪਿੱਛੋਂ ਮੈਂ ਆਈ, ਕਦੇ ਕਿਸੇ ਘਰ ਕਦੇ ਕਿਸੇ ਘਰ ਰਹਿਣਾ।
ਹੂੰ।
ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ, ਉੱਤੋਂ ਪੇਪਰ ਆਏ ਹੋਏ ਆ। 12ਵੀਂ, 11ਵੀਂ, 11ਵੀਂ ਕਲਾਸ ਦੇ ਬੱਚੇ ਪੜ੍ਹਨ ਦੇ, ਛੋਟੇ ਤੇ 2 ਮਹੀਨੇ ਹੋ ਗਏ, 3 ਮਹੀਨੇ, 2 ਮਹੀਨੇ ਹੋ ਚੱਲੇ ਘਰੇ ਬੈਠੇ ਹੋਏ ਆ। ਹੁਣ ਇਹਨਾਂ ਨੂੰ ਕਿੱਥੇ ਘੱਲੀਏ ਤੇ ਕਿੱਥੇ ਪੜ੍ਹਾਈਏ? ਹੈਂ, ਇੱਥੇ ਤੇ ਕੁਛ ਹੈ ਵੀ ਨਹੀਂ, ਜੇ ਨਾ ਜਾ ਹੀ ਸਕਦੇ, ਜੇ ਯੂਨੀਫਾਰਮ ਪਾ ਕੇ ਉੱਥੋਂ ਤੱਕ ਵੀ ਜਾਂਦੇ ਤੇ ਸਾਰੇ ਲਿਬੜ ਜਾਂਦੇ ਆ।
ਬਿਲਕੁਲ। ਸੋ ਇਹ ਜਿਹੜੀ ਤਬਾਹੀ ਦਰਿਆ ਨੇ ਮਚਾਈ ਹੈ, ਕਹਿਣਾ ਇੱਥੇ ਖੜ੍ਹ ਕੇ ਕੁਝ ਵੀ ਬੇਹੱਦ ਮੁਸ਼ਕਿਲ ਹੈ, ਕਿਉਂਕਿ ਮਾਤਾ ਹੈ, ਭੈਣ ਹੈ, ਜਦੋਂ ਇਹਨਾਂ ਦੀ ਗੱਲ ਸੁਣੋ ਤਾਂ ਰੋਣਾ ਤਾਂ ਖੁਦ ਬੋ ਖੁਦ ਨਿਕਲਦਾ ਹੈ ਕਿ ਇਹ ਪੈਲੀਆਂ ਦੇ ਮਾਲਕ ਨੇ, ਇਹ ਕਿੱਲਿਆਂ ਦੇ ਮਾਲਕ ਨੇ, ਜਿਹੜੇ ਕਿ ਅੱਜ ਮੰਗਤੇ ਬਣ ਗਏ, ਇਹਨਾਂ ਦਾ ਕਹਿਣਾ ਹੈ। ਕਿਉਂਕਿ ਖੇਤਾਂ ਦੇ ਵਿੱਚ ਵਾਹੀਯੋਗ ਜ਼ਮੀਨ ਸੀ, ਫਸਲਾਂ ਲੱਗੀਆਂ ਸੀ, ਜਿਨ੍ਹਾਂ ਫਸਲਾਂ ਦੇ ਸਿਰੋਂ ਘਰ ਚੱਲਣੇ ਸੀ, ਅੱਜ ਉਹ ਜ਼ਮੀਨ ਹੀ ਨਹੀਂ ਬਚੀ ਜਿੱਥੇ ਖੇਤ ਦੇ ਵਿੱਚ ਰੇਤ ਹੀ ਰੇਤ ਨਜ਼ਰ ਆ ਰਹੀ ਹੈ। ਮੰਗ ਇਹ ਹੈ ਕਿ ਜੇਕਰ ਸਰਕਾਰਾਂ ਇਸ ਰੇਤ ਨੂੰ ਚੁੱਕ ਕੇ ਕਿਤੇ ਪੱਧਰੀ ਜ਼ਮੀਨ ਕਰ ਦੇਣ ਤਾਂ ਇੱਥੇ ਮੁੜ ਤੋਂ ਫਸਲਾਂ ਹੋਣ ਤੇ ਫਸਲਾਂ ਦੇ ਸਿਰੋਂ ਘਰ ਚੱਲਣ। ਸੋ ਸਰਕਾਰਾਂ ਨੂੰ ਮਦਦ ਕਰਨੀ ਚਾਹੀਦੀ ਹੈ। ਇਹ ਕੁਦਰਤੀ ਆਫਤ ਜ਼ਰੂਰ ਹੈ, ਪਰ ਸਰਕਾਰਾਂ ਨੂੰ ਹਮੇਸ਼ਾ ਲੋਕਾਂ ਦੇ ਨਾਲ ਖੜ੍ਹਨਾ ਚਾਹੀਦਾ ਹੈ, ਇਹਨਾਂ ਲੋਕਾਂ ਦੀ ਪੁਕਾਰ ਸੁਣਨੀ ਚਾਹੀਦੀ ਹੈ, ਇਹਨਾਂ ਤੱਕ ਜ਼ਮੀਨੀ ਤੌਰ ਤੇ ਆਉਣਾ ਚਾਹੀਦਾ ਹੈ ਤੇ ਜਿਹੜੇ ਸਮਾਜ ਸੇਵੀ ਲੋਕ ਨੇ ਉਹਨਾਂ ਨੂੰ ਵੀ ਜ਼ਮੀਨੀ ਪੱਧਰ ਤੇ ਆ ਕੇ ਇਹਨਾਂ ਲੋਕਾਂ ਦੀਆਂ ਜੋ ਮਦਦ ਦੇ ਲਈ ਅੱਗੇ ਹੱਥ ਕਰਨੇ ਚਾਹੀਦੇ ਨੇ। ਸੋ ਹੋਰ ਵੀ ਤਬਾਹੀ ਦੀਆਂ ਤਸਵੀਰਾਂ ਵਿਖਾਵਾਂਗੇ। ਤਸਵੀਰਾਂ ਵੇਖ ਕੇ ਰੋਣਾ ਜ਼ਰੂਰ ਆਉਂਦਾ ਹੈ, ਭਾਵੁਕ ਜ਼ਰੂਰ ਬੰਦਾ ਹੁੰਦਾ ਹੈ, ਪਰ ਫਿਰ ਤੋਂ ਅਸੀਂ ਇਹੀ ਕਹਿੰਦੇ ਹਾਂ ਕਿ ਅਸੀਂ ਅਰਦਾਸ ਕਰਦੇ ਹਾਂ ਕਿ Punjab ਜਲਦ ਹੀ ਚੜ੍ਹਦੀ ਕਲਾ 'ਚ ਹੋਵੇ, Punjab ਜਲਦੀ ਹੀ ਰੰਗਲਾ ਹੋਵੇ, Punjab ਦੀ ਧਰਤੀ ਸੋਨਾ ਉਗਲੇ, ਜਿਹੜੀ ਕਿ ਹਮੇਸ਼ਾ ਹੀ ਉਗਲਦੀ ਰਹੀ ਹੈ। ਹਾਲਾਂਕਿ ਸੰਘਰਸ਼ ਕਰਨਾ ਪਏਗਾ, ਪਰ ਪੰਜਾਬੀ ਇਸ ਸੰਘਰਸ਼ ਨੂੰ ਵੀ ਜਿੱਤ ਜਾਣਗੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਘਰ ਦਾ ਗੁਜ਼ਾਰਾ ਕਿੱਦਾਂ ਕਰੋ?
ਕੀ ਕਰਨਾ, ਸਭ ਮੰਗਤੇ ਬਣ ਗਏ ਅਸੀਂ ਤੇ ਮੰਗਣ ਵਾਲਾ ਬਣਾ ਦਿੱਤਾ ਸਾਨੂੰ।
ਪੈਲੀਆਂ ਦੇ ਮਾਲਕ ਹੋ?
ਮਾਲਕ ਹੋ ਕੇ ਕੋਈ ਹਾਲ ਨਹੀਂ।
ਕੋਈ ਮਾਲਕ ਨਹੀਂ ਨਾ ਰਹਿ ਗਏ।
ਰਹਿ ਗਿਆ ਸੀ, ਮਾਲਕ ਨਹੀਂ ਰਹਿ ਗਏ।
ਤੇ ਆਹ ਕਰਜ਼ਾ ਚੁੱਕ ਕੇ ਕੋਠੀ ਪਾਈ ਹੋਈ ਸੀ। ਪਹਿਲਾਂ ਦੋ ਕਮਰੇ ਸੀ, ਤਿੰਨ ਚਾਰ ਕਮਰੇ ਸੀ, ਇਹ ਪਾਈ ਆ। ਗਾਂਹ ਬੱਚੇ 12ਵੀਂ ਚ ਜਾਂਦੇ, ਹੁਣ ਉਹਨਾਂ ਬਾਰੇ ਸੋਚਣਾ, ਅਸੀਂ ਉਹਨਾਂ ਬਾਰੇ ਸੋਚਾਂਗੇ ਕਿ ਫਸਲ ਬਾਰੇ ਸੋਚਾਂਗੇ? ਉਹਨਾਂ ਦਾ ਤਾਂ ਭਵਿੱਖ ਖਰਾਬ ਹੋ ਗਿਆ।
ਜਿਸਕਾ ਖੇਤ ਉਸਕੀ ਰੇਤ। ਇਹ ਸਾਲ ਵਾਸਤੇ ਇਹਨਾਂ ਨੂੰ ਸਾਰੀ ਮੰਡ ਨੂੰ ਦਿੱਤੀ ਜਾਵੇ, ਖੁੱਲ੍ਹ ਦਿੱਤੀ ਜਾਵੇ, ਜਿੱਥੇ ਆਪਦੀ ਮਰਜ਼ੀ ਵੇਚਣ, ਮਰਜ਼ੀ ਲਿਜਾਣ, ਮਰਜ਼ੀ ਪਾਸੇ ਕੱਢ ਕੇ ਬੰਨ੍ਹ ਤੇ ਪਾ ਲੈਣ, ਇਹਨਾਂ ਨੂੰ ਕੋਈ ਰੋਕ ਟੋਕ ਨਾ ਹੋਵੇ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਪਾਣੀ ਆ ਗਿਆ ਤੇ ਕਿਵੇਂ ਇੱਥੇ ਦੇ ਸਾਰੇ ਹਾਲਾਤ ਰਹੇ? ਮਹੀਨਾ ਤਾਂ ਹੋ ਗਿਆ ਮੈਨੂੰ ਲੱਗਦਾ।
ਮਹੀਨੇ ਤੋਂ ਉੱਤੇ ਹੋ ਗਿਆ ਸੀ ਤਾਂ ਘਰੋਂ ਨਿਕਲੇ, ਅੱਜ ਆਏ ਹਾਂ, ਜਵਾਕ ਜੂਕ ਲੈ ਕੇ ਅਸੀਂ ਤਾਂ ਸਭ ਮਹੀਨਾ ਹੋ ਗਿਆ ਮੈਨੂੰ ਗਈ ਨੂੰ। ਨਿਆਣੇ ਕੋਈ ਹਾਲ ਹੀ ਨਹੀਂ ਇੱਥੇ ਰਿਹਾ ਹੈਗਾ, ਨਾ ਰੋਟੀ ਦਾ ਨਾ ਪਾਣੀ।
ਕਿੰਨਾ ਕਿੰਨਾ ਰੇਤ ਚੜ੍ਹ ਗਿਆ ਹੋਇਆ?
ਇੱਥੇ 4-5-5 ਫੁੱਟ ਹੋ ਗਈ ਰੇਤ। ਹਾਂ, ਆਹ ਸਾਡੀ ਪੈਲੀ ਹੈ ਸਾਰੀ। ਹਾਂ।
ਮਾਰੂਥਲ ਰੇਗਿਸਤਾਨ ਬਣ ਗਈ ਹੈ।
ਹਾਂ, ਰਾਜਸਥਾਨ ਹੀ ਬਣ ਗਿਆ ਇਹ ਤੇ। ਕੁਛ ਨੀ, ਝੋਨਾ ਸੀ, ਸਾਰੀ ਦਿਹਾੜੀ ਮਰਜੀ ਦਾ ਹੀ ਕੱਖ ਕੱਢ ਕੇ ਖਾਦਾਂ ਪਾ ਪਾ ਕੇ, ਜਦੋਂ ਧਿਆਨ ਕਰੀਦਾ ਵੀ ਕੱਖ ਕੱਢੀਦਾ ਸੀ, ਖਾਦਾਂ ਪਾਈ ਦੀਆਂ।
ਅੱਜ ਕੀ ਹਾਲਾਤ ਨੇ ਇੱਥੇ?
ਹਾਲਾਤ ਬਹੁਤ ਮਾੜੇ, ਤੁਹਾਡੇ ਸਾਹਮਣੇ ਦੇਖਣ ਹੀ ਦਿਆ ਆ। ਹਰੀ ਭਰੀ ਫਸਲ ਹੁੰਦੀ ਤੇ ਹੁਣ ਰੇਤਾ ਪੈ ਗਈ ਆ, ਫਸਲ ਵੀ ਮਰ।